ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ ਪਹੁੰਚ ਗਏ ਜੀ ਬਾਬਿਓ ਆਪਣਾ ਕਬੂਤਰਾਂ ਕੋਲੇ। ਤੇ ਅੱਜ ਕਬੂਤਰ ਉਡਾਣੇ ਨਹੀਂ, ਧੁੱਪ ਵੀ ਥੋੜੀ ਹੈ, ਜ਼ਿਆਦਾ ਹੈ ਨਹੀਂ, ਬੱਦਲ ਜਾਏ। ਤੇ ਬਾਕੀ ਬੱਚਿਆਂ ਨੂੰ ਬਿਠਾ ਦਿੰਦੇ ਆ ਛਤਰੀਆਂ ਤੇ, ਛਤਰੀਆਂ ਕਰ ਦਿੰਦੇ ਆ ਪਹਿਲਾਂ ਖੜੀਆਂ ਬਾਬਿਓ, ਤੇ ਬੈਠੇ ਰਹੋਗੇ ਤੇ ਫਿਰ ਦਿਖਾਉਂਦੇ ਆ ਸਾਨੂੰ। ਲੋ ਬਾਈ ਬਾਬਿਓ, ਛਤਰੀਆਂ ਕਰਤੀਆਂ ਖੜੀਆਂ। ਤੇ ਬਾਕੀ ਬਾਬਿਓ ਕੱਲ ਕੋਠਾ ਸਾਫ਼ ਕਰਤੇ ਸੀ, ਕਰੋ ਚੈੱਕ ਸਫਾਈ, ਕਿਉਂਕਿ ਆਪਾਂ ਨੇ ਬਾਬਿਓ ਇੱਥੇ ਬੈਠਣਾ ਬੁੱਠਣਾ ਹੁੰਦਾ ਏ, ਭੈਣਾ ਗੱਦਾ ਗੁੱਦਾ ਸੀਟ ਹੋ ਜਾਂਦਾ ਏ। ਤੇ ਬਾਕੀ ਪਹਿਲਾਂ ਇੱਧਰ ਵਾਲਿਆਂ ਨੂੰ ਰੱਖ ਦਈਏ ਪਾਣੀ ਇੱਧਰੋਂ ਚੱਕ ਕੇ। ਕੱਲ ਤਾਂ ਬਾਬੇ ਦਾਣੇ ਵਾਲੀ ਟਰੇ ਵੀ ਕੱਢਣੀ ਭੁੱਲ ਗਏ ਆਪਾਂ ਸ਼ਾਮ ਨੂੰ। ਚਲੋ ਕੋਈ ਨਹੀਂ, ਦਾਣੇ ਤਾਂ ਵੈਸੇ ਥੋੜੇ ਹੀ ਸੀ, ਖਾ ਗਏ ਕਬੂਤਰ, ਟਰੇ ਕਰ ਗਏ ਐਨ ਸਾਫ਼। ਲੋ ਜੀ, ਟਰੇ ਰੱਖਦੀ ਉੱਪਰ ਤੇ ਇਹਨਾਂ ਨੂੰ ਕੱਢਦੇ ਆ ਬਾਬੇ ਹੁਣ। ਇੱਕ ਤਾਂ ਕੱਢਣਾ ਇਹ ਕਬੂਤਰ। ਅੱਜ ਹੋ ਗਈ ਬਾਬੇ ਉੱਨੀ ਮਾਰਚ, ਤੇ ਇੱਕ ਤਾਂ ਇਹ ਕਬੂਤਰ ਉਡਾ ਦਈਏ ਸ਼ਾਖਾ, ਇਹਨੂੰ ਕਰਦੇ ਆ ਬਾਜੀ ਲਈ ਤਿਆਰ। ਠੀਕ ਆ ਜੀ, ਇੱਕ ਇਹ ਬੈਠ ਗਿਆ ਛਤਰੀ ਤੇ, ਇੱਕ ਛੱਡਣਾ ਇਹ, ਇਹ ਵੀ ਪਤਾ ਨਹੀਂ ਪਰੇ ਬੈਠ ਗਿਆ। ਅੱਜ ਉਡਾ ਦਈਏ ਬਾਬਿਓ, ਮੈਂ ਤਾਂ ਸੋਚਦਾ ਰੱਤੇ ਨੂੰ ਵੀ। ਚਲੋ ਕੋਈ ਨਹੀਂ, ਬੈਠਣ ਦੋ ਹਲੇ। ਇਹਨੂੰ ਵੀ ਛੱਡਦੇ ਆ ਛਤਰੀ ਤੇ, ਇਹ ਇੱਕ ਇਹਨੂੰ ਵੀ ਛੱਡਦੇ ਆ, ਇੱਕ ਡੱਬਾ ਵੀ ਛੱਡਣਾ ਏ, ਇਹਨੂੰ ਵੀ ਛੱਡ ਦਿੰਦੇ ਆ ਬਾਬਿਓ। ਹੋ ਗਿਆ। ਤੇ ਲੋ ਜੀ ਬਾਬਿਓ, ਬਾਕੀ ਇਹਨਾਂ ਨੂੰ ਦਿੰਦੇ ਆ ਦਵਾਈ ਕਬੂਤਰੀ ਨੂੰ, ਇਹ ਜਿਹੜੀ ਸੁੱਕੀ ਵੀ ਹੈ, ਇਹ ਰੱਬ ਦੇ ਆਸਰੇ ਹੀ ਚੱਲ ਰਹੀ ਹੈ। ਬਹੁਤਾ ਜ਼ਿਆਦਾ ਬੁਰਾ ਹਾਲ ਹੈ ਇਹਨਾਂ ਦਾ, ਦਵਾਈ ਵੀ ਦੇ ਲਈ ਸੈੱਟ ਹੁੰਦੀ ਹੈ ਵੀ ਠੀਕ ਹੀ ਹੋ ਜਵੇ। ਤੇ ਬਾਕੀ ਇਹ ਕਬੂਤਰ ਕੱਲ ਘੱਟ ਉੜਿਆ ਸੀ, ਇਹਨੂੰ ਅੱਜ ਉਡਾ ਦਿੰਦੇ ਆ ਦੁਬਾਰਾ। ਠੀਕ ਹੈ ਜੀ, ਲਗਾਤਾਰ ਕੱਢ ਦਿੰਦੇ ਆ ਇਹਨੂੰ ਦੋ ਕੁ ਦਿਨ, ਉਸ ਤੋਂ ਬਾਅਦ ਬੰਦੀ ਵਾਲੀ ਕਰਾਉਣ ਲੱਗ ਜੂਗੇ ਇਹਦੀਆਂ ਉਡਾਰੀਆਂ। ਲੋ ਜੀ, ਉਹ ਬੈਠ ਗਿਆ ਸਾਹਮਣੇ ਜਾ ਕੇ। ਇੱਕ ਇੱਧਰੋਂ ਕੱਢਣਾ ਇਹ ਚਾਪ ਜਿਹਾ ਬੱਚਾ, ਇਹਨੂੰ ਵੀ ਛੱਡਦੇ ਆ। ਲੋ ਜੀ ਬਾਬੇ, ਇੱਧਰ ਡਨ ਹੋ ਗਿਆ ਤੇ ਛਤਰੀਆਂ ਤੇ ਬੈਠੇ ਆ ਕਬੂਤਰ। ਛੇੜ ਦਿੰਦੇ ਇੱਕ ਵਾਰ ਇਹਨਾਂ ਨੂੰ, ਉਡਾ ਦਿੰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਬਾਬਿਓ। ਲੋ ਬਈ ਮਿੱਤਰੋ, ਬੱਚੇ ਉਡਾਤੇ ਆ ਤੇ ਦੋ ਬੈਠ ਗਏ ਆ ਛਤਰੀ ਤੇ, ਤੇ ਇੱਕ ਲਾਲ ਪੇਟੀ ਤੇ ਕੱਛ ਵਾਲਾ ਬੱਚਾ ਉੜ ਗਿਆ। ਇਹ ਫਿਰਦਾ।
ਇਹ ਫਿਰਦਾ ਬਾਬਿਓ। ਲੋ ਜੀ ਬਾਬਿਓ, ਬਾਕੀ ਬੱਚੇ ਉੱਡ ਗਏ ਐ। ਠੀਕ ਹੈ ਜੀ। ਇਹ ਫਿਰਦੇ ਦੋ, ਇੱਕ ਅੱਧਾ ਹੋਰ ਹੈ, ਇੱਕ ਜਾ ਕੇ ਉੱਪਰ ਬੈਠ ਗਿਆ ਸੁਲਤਾਨ। ਤੇ ਬਾਕੀ ਇਹਨਾਂ ਨੂੰ ਬਹਿਣ ਦੋ ਛਤਰੀ ਤੇ। ਹੁਣ ਚੱਲਦੇ ਬਾਬੇ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਕੋਲੇ। ਤੇ ਬਾਕੀ ਫਿਰ ਬਾਅਦ ਚ ਜਿਹੜੇ ਉਡਾਏ ਨਹੀਂ, ਇਹਨਾਂ ਨੂੰ ਆ ਕੇ ਬਦਾਮ ਬਦੂਮ ਪਾ ਦਿੰਦੇ ਆ ਦਸ ਕੁ ਵਜੇ ਨੂੰ। ਦਾਣਾ ਪਾਣੀ ਕੱਲ੍ਹ ਉਡਾਰੀ ਕਰਾਉਣੀ ਆ ਇਹਨਾਂ ਦੀ। ਤੇ ਚੱਲਦੇ ਹੁਣ ਬਾਬੇ ਉੱਪਰ। ਤੇ ਬਾਬੇ ਇਹ ਆ ਕੇ ਬੈਠ ਗਿਆ ਆਪਣਾ ਸੁਲਤਾਨ, ਇਹ ਉੱਪਰ ਬੈਠ ਜਾਂਦਾ ਏ, ਆਪਣੇ ਆਪ ਲੱਗ ਜੂਗਾ ਨੀਚੇ, ਕੋਈ ਚੱਕਰ ਨਹੀਂ। ਜਦੋਂ ਨੈੱਟ ਤਾਰਤੇ ਆ ਫਿਰ ਐਨ ਲੱਗ ਜੂਗਾ। ਤੇ ਹੁਣ ਚੱਲਦੇ ਆ ਬਾਬੇ ਆਪਾਂ ਅੰਦਰ। ਠੀਕ ਆ ਜੀ। ਤੇ ਅੱਜ ਕਰਨੀ ਆਪਾਂ ਨੇ ਇੱਥੇ ਦੀ ਵੀ ਸਫਾਈ, ਇੱਕ ਦੋ ਕੰਮ ਹੋਰ ਹੈ। ਚਾਬੀ ਜਿੰਦੇ ਲਾਏ ਨਹੀਂ, ਕੱਲ ਖੁੱਲੇ ਹੀ ਹੈ। ਲਓ ਜੀ, ਠੀਕ ਹੈ ਜੀ। ਲਾਈਟਾਂ ਕਰਦੀ ਹੈ ਬੰਦ। ਬਾਕੀ ਕਬੂਤਰ ਆਪਣੇ ਪੂਰੇ ਫਿੱਟ ਹੈ ਇਸ ਟਾਈਮ, ਵਧੀਆ। ਤੇ ਪਾਣੀ ਪੂਣੀ ਕੱਢ ਦਿੰਦੇ ਆ ਬਾਹਰ। ਉਸ ਤੋਂ ਬਾਅਦ ਕਰਨੀ ਆ ਸਫਾਈ। ਤੇ ਤੁਹਾਨੂੰ ਦਿਖਾਉਂਦੇ ਆ ਦੋ ਬੱਚੇ ਜਿਹੜੇ ਆਪਾਂ ਨੇ ਅੰਡੇ ਰੱਖੇ ਸੀ, ਉਹ ਬੱਚੇ ਵੀ ਨਿਕਲ ਗਏ ਆ, ਕਬੂਤਰੀ ਨੇ ਕੱਢ ਲਏ ਆ। ਠੀਕ ਹੈ ਜੀ, ਕਰੋ ਚੈੱਕ। ਇਹ ਚੀਨੀ ਕਬੂਤਰੀ ਦੇ ਬੱਚੇ ਆ ਇਹਦੇ। ਇਹਨੇ ਅੰਡੇ ਦੂਸਰੀ ਸਾਈਡ ਰੱਖੇ ਹੋਏ ਸੀ, ਆਪਾਂ ਹੀ ਚੱਕ ਕੇ ਇੱਥੇ ਰੱਖਦੇ ਤੇ ਜੋੜੀ ਤੋੜਤੀ ਨਹੀਂ। ਇਹ ਕਬੂਤਰੀ ਕਬੂਤਰੀਆਂ ਨੇ ਆਪਸ 'ਚ ਧਰੇ ਵੇ ਤੇ ਇਹਨਾਂ ਨੇ ਹੁਣ ਕਬੂਤਰੀਆਂ ਕਬੂਤਰੀਆਂ ਨੇ ਉਹ ਬੱਚੇ ਕੱਢ ਲਏ। ਤੇ ਬਾ ਬਾਬੇ ਉਹ ਸਾਰੀ ਜੋੜੀਆਂ ਤੋੜਤੀਆਂ ਸੀ, ਇੱਕੇ ਜੋੜੀ ਰਹਿੰਦੀ ਆ ਬਸ। ਇਹ ਵੀ ਮੈਨੂੰ ਲੱਗਦਾ ਬੱਚੇ ਕੱਢ ਲਊਗੀ ਦੋ ਚਾਰ ਦਿਨ ਦੇ ਵਿੱਚ ਵਿੱਚ। ਦੇਖੀ ਅੰਡਾ। ਬਸ ਫਿਰ ਬਾਬੇ ਇਹਨਾਂ ਦੇ ਬੱਚੇ ਪਾਲਣ ਤੋਂ ਬਾਅਦ ਇਹ ਵੀ ਜੋੜੀਆਂ ਤੋੜ ਦੇਣੀਆਂ ਆਪਾਂ ਨੇ। ਤੇ ਹੁਣ ਚੱਲਦੇ ਹਾਂ ਬਾਬੇ ਨੀਚੇ। ਬਸ ਇੱਥੇ ਕੰਪਲੀਟ ਹੈ ਆ ਕੇ ਬਸ ਇਹਨਾਂ ਨੂੰ ਇੰਨਾ ਦਾਣਾ ਪਾਣੀ ਖਾ ਲੈਣ ਦੋ ਜੋੜੀ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਆ ਨੀਚੇ ਸਫਾਈ ਕਰ ਦਾਂਗੇ। ਤੇ ਬਾਕੀ ਓਕੇ ਹੈ। ਨਵਾਂ ਬੱਚਾ ਇਹ ਫਿਰਦਾ ਘੰਟੇ ਕੱਛ ਵਾਲਾ, ਇਹ ਫਿਰਦਾ। ਓਕੇ ਆ ਬਾਬਿਓ, ਚੱਲਦੇ ਹੁਣ ਨੀਚੇ। ਹਾਂਜੀ ਲੋ ਬਈ ਮਿੱਤਰੋ, ਤੇ ਲੱਗੇ ਆ ਬਦਾਮ ਪਾਉਣ ਬਾਬਿਓ ਕਬੂਤਰਾਂ ਨੂੰ। ਪਾ ਦਈਏ ਜੀ ਇਹਨਾਂ ਨੂੰ ਤੇ ਖਾ ਲੂੰਗੇ। ਇੱਧਰਲੀ ਸਾਈਡੇ ਪਾ ਦਿੰਦੇ, ਇੱਧਰ ਬਿੱਠਾਂ ਕਰਕੇ ਗਿੱਲਾ ਜਿਹਾ ਹੋਇਆ ਹੋਇਆ, ਕਿਉਂਕਿ ਆਪਾਂ ਨੇ ਦਵਾਈ ਦਈ ਸੀ, ਦਵਾਈ ਵਾਲਾ ਪਾਣੀ ਕਬੂਤਰਾਂ ਨੂੰ। ਲਓ ਜੀ, ਇੱਧਰ ਇੱਧਰ ਛੱਡ ਦਿੰਦੇ ਆ। ਚੱਲ ਪੁੱਤ ਪਰਾਂ ਚੱਲ। ਲਓ ਜੀ, ਇਹਨਾਂ ਨੂੰ ਵੀ ਫੜ ਕੇ ਇੱਧਰ ਛੱਡ ਦਿੰਦੇ ਆ ਤੇ ਫਿਰ ਪਾ ਦਾਂਗੇ ਬਦਾਮ। ਲਓ ਜੀ, ਲੋ ਜੀ ਬਾਬਿਓ, ਬਦਾਮਾਂ ਦੀ ਟਰੇ ਰੱਖਤੀ ਹੈ, ਖਾਣ ਦੋ ਇਹਨਾਂ ਨੂੰ ਬਦਾਮ। ਤੇ ਬਾਕੀ ਕਬੂਤਰ ਬੈਠ ਗਏ ਆ, ਬੈਠੇ ਆ ਬੱਚੇ ਬੁੱਚੇ ਛਤਰੀਆਂ ਦੇ, ਓਕੇ ਹੈ ਕੰਮ। ਖਾਣ ਦੋ ਹੀ ਇਹਨਾਂ ਨੂੰ ਹੁਣ ਬਦਾਮ। ਤੇ ਫਿਰ ਦੂਸਰੇ ਵੀ ਤਾਰਦੇ ਆ ਅੱਧੇ ਕੁ ਘੰਟੇ ਤੱਕ, ਤੇ ਉਹਨਾਂ ਨੂੰ ਵੀ ਫਿਰ ਦਾਣਾ ਦੂਣਾ ਪਾ ਦਾਂਗੇ। ਬਾਕੀ ਓਕੇ ਆ ਬਾਬਿਓ। ਤੇ ਹਾਂਜੀ ਲੋ ਬਈ ਮਿੱਤਰੋ, ਕਰ ਦਈਏ ਬੱਚਿਆਂ ਨੂੰ ਬੰਦ, ਹੁਣ ਢਾਈ ਵੱਜ ਗਏ ਆ। ਕਰਦੀ ਅੰਦਰ ਖੁੱਡੇ 'ਚ, ਉਸ ਤੋਂ ਬਾਅਦ ਪਾ ਦਾਂਗੇ ਦਾਣਾ ਪਾਣੀ। ਲੋ ਬਈ ਬਾਬਿਓ, ਕਰਤੇ ਆ ਬੰਦ ਕਬੂਤਰ, ਠੀਕ ਹੈ ਜੀ। ਤਾਰਤੇ ਆ ਸਾਰੇ ਛਤਰੀਆਂ ਤੋਂ, ਛਤਰੀਆਂ ਵੀ ਤਾਰਤੀਆਂ ਨੀਚੇ। ਬਸ ਇਹਨਾਂ ਨੂੰ ਥੋੜੀ ਦੇਰ ਤੱਕ ਪਾਣੀ ਰੱਖ ਕੇ ਦਾਣੇ ਪਾ ਦਿੰਦੇ ਆ, ਤੇ ਨਾਲ ਲੱਗਦੇ ਉੱਪਰ ਵਾਲਿਆਂ ਨੂੰ ਪਾ ਦਾਂਗੇ। ਆਪਾਂ ਆਉਂਦੇ ਬਸ ਥੋੜੀ ਦੇਰ ਤੱਕ ਇਹਨਾਂ ਨੂੰ ਪਾਣਾ ਪਾਣੀ ਅਤੇ ਦਾਣੇ। ਹਾਂਜੀ ਲੋ ਵੀ ਮਿੱਤਰੋ, ਆ ਗਏ ਉੱਪਰ ਤੇ ਰੱਖ ਦਈਏ ਪਾਣੀ ਇਹਨਾਂ ਨੂੰ, ਠੀਕ ਹੈ ਜੀ। ਪਾਣੀ ਪੀ ਲੂੰਗੇ, ਖੁੱਲ ਜਾ। ਲੋ ਜੀ ਬਾਬੇ, ਪਾਣੀ ਰੱਖਤੇ ਆ ਜੀ, ਆ ਗਏ ਆ ਪੀਣ। ਤੇ ਕਬੂਤਰੀ ਆ ਚਾਵ ਜੀ, ਇਹਨੂੰ ਚੱਕ ਕੇ ਬਸ ਇੱਧਰ ਛੱਡ ਦਿੰਦੇ ਆ, ਪਾਣੀ ਪੀ ਲਿਆ ਇਹਨੇ। ਲੋ ਜੀ, ਤੇ ਹੁਣ ਚੱਲਦੇ ਆ ਬਾਬੇ ਉੱਪਰ, ਉੱਪਰ ਕਰ ਲਈਏ ਸਫਾਈ ਜਾ ਕੇ। ਬਾਕੀ ਓਕੇ ਆ ਕੰਮ, ਚੱਲਦੇ ਆਂ ਜੀ ਹੁਣ ਉੱਪਰ। ਤੇ ਲੋ ਬਈ ਬਾਬਿਓ, ਪਾਤੇ ਆ ਕਬੂਤਰਾਂ ਨੂੰ ਦਾਣੇ, ਠੀਕ ਹੈ ਜੀ। ਇੱਧਰ ਰੱਖਦੇ ਆ ਸਾਰਿਆਂ ਨੂੰ, ਉਸ ਤੋਂ ਬਾਅਦ ਇੱਧਰ ਪਾ ਦਾਂਗੇ ਜਿਹੜੇ ਨਹੀਂ ਉਡਾਉਣੇ। ਤੇ ਹੁਣ ਚੱਲਦੇ ਆ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ। ਲੇਟ ਹੋ ਗਿਆ ਅੱਜ, ਟਾਈਮ ਹੋ ਗਿਆ ਸਾਢੇ ਚਾਰ ਦੇ ਆਸ-ਪਾਸ। ਚੱਲਦੇ ਆ ਬਾਬਿਓ, ਪਾ ਦਈਏ ਹੁਣ ਦਾਣੇ ਜਾ ਕੇ ਉੱਪਰ ਵੀ। ਹਾਂਜੀ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਬਾਬਿਓ ਦਾਣਾ। ਤੇ ਇਹ ਪਈ ਆ ਟਰੇ ਦਾਣਿਆਂ ਦੀ, ਪਾ ਲਓ ਜੀ। ਰੱਖ ਦਈਏ ਬਾਬੇ ਉਹਨਾਂ ਨੂੰ ਦਾਣਾ ਖਾਣ ਦੋ। ਤੇ ਇੱਧਰਲੀ ਸਾਈਡ ਵੀ ਰੱਖ ਦਿੰਦੇ ਆ, ਠੀਕ ਹੈ ਜੀ। ਇਹ ਵੀ ਖਾ ਲੈਣਗੇ। ਫੜੋ ਪੁੱਤ। ਲੋ ਜੀ ਬਾਬੇ, ਠੀਕ ਹੈ ਜੀ, ਖਾਣ ਦੋ ਇਹਨਾਂ ਨੂੰ ਦਾਣੇ। ਪੂਰਾ ਓਕੇ ਹੈ। ਦੇਖੋ ਸਾਰੇ ਕਬੂਤਰ ਤੰਦਰੁਸਤ ਆ, ਭੱਜ ਕੇ ਆਉਂਦੇ ਆ ਦਾਣਿਆਂ ਨੂੰ, ਠੀਕ ਹੈ ਜੀ। ਤੇ ਬਾਕੀ ਪਾਣੀ ਰੱਖ ਦਿੰਦੇ ਆ ਨੀਚੇ, ਡੋਲੀ ਵਾਲਾ ਜੋੜਾ ਦਿੰਦੇ ਆ ਖੋਲ, ਇਹ ਵੀ ਆਪਣਾ ਦਾਣਾ ਖਾ ਲੂਗਾ। ਲਓ ਜੀ ਬਾਬੇ, ਖਾਣ ਦੋ ਇਹਨਾਂ ਨੂੰ ਦਾਣੇ। ਤੇ ਠੀਕ ਹੈ ਜੀ, ਬਸ ਡਨ ਹੈ ਕੰਮ। ਕਬੂਤਰ ਖਾਣ ਦੋ ਇਹਨਾਂ ਨੂੰ ਦਾਣੇ, ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਰੱਖ ਦਾਂਗੇ।
ਤੇ ਠੀਕ ਹੈ ਬਾਬਿਓ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਾ ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਜੁੜੇ ਰਹੋ ਵੀਡੀਓ ਦੇ ਨਾਲ। ਜਲਦੀ ਬਾਜੀ ਛੱਡਾਂਗੇ ਤੇ ਮਿਲਦੇ ਹਾਂ ਜੀ ਬਾਬੇ ਆਪਣੀ ਅਗਲੀ ਵੀਡੀਓ ਦੇ ਵਿੱਚ। Bye bye.